ਨਹੀਂ ਤੂੰ ਤੇ ਹੁਣ ਡਈ ਆ।
ਹਾਂ।
ਮੈਂ ਤੇ ਸਾਰੀ ਰਾਤ ਨੀ ਕਦੇ ਖਸਮ ਨੂੰ ਖਾਣਾ ਸੁੱਤੀ।
ਮਾਤਾ, ਮੈਨੂੰ ਤੇ ਲੱਗਦਾ ਵਾ ਇਹਨੇ ਖੱਤੀ ਬੜੀ ਔਂਤਰੀ ਓ।
ਹਾਏ। ਹਾਏ।
ਇਹਨੇ ਹੜ ਤੇ ਹੀ ਪਾਤੀ, ਉਲਟ ਪਾਤੀ ਆ। ਮੁੰਡੇ ਨੇ ਜੋ ਦੱਸਤਾ ਸੀ ਜਾ ਕੇ।
ਹਾਏ, ਕੀ ਕਰਾਂ, ਕਿਤੇ ਪੈਰ ਨੀ ਏਦਾਂ ਹੁੰਦਾ ਨੀ।
ਮੈਂ ਕਹਿਣ ਡਈ ਆ, ਆਂਦੇ ਹੁੰਦੇ ਆ ਜਿਨ੍ਹਾਂ ਦੇ ਕੁੱਤੀ ਨੇ ਦੰਦ ਲਾਏ ਹੋਣ ਨਾ, ਉਹਨਾਂ ਘਰੋਂ ਮਿਰਚਾਂ ਲਾਈ ਦੀਆਂ ਵਾ।
ਹਾਏ।
ਆ ਨਖੱਤਾ ਉਦਾਂ ਆ ਜਾਂਦਾ ਈ, ਵਾੜੇ ਵੜ ਜਾਂਦਾ ਈ। ਦਿਨ ਕਦੋਂ ਦਾ ਚੜਿਆ ਵਾ, ਕਿਤੇ ਆਵੇ ਤੇ ਮਿਰਚਾਂ ਹੀ ਮੰਗਾਈਏ ਪੜਦੇ ਨਾ।
ਹਾਏ ਨਾ ਨੀ ਦਵਿੰਦਰੇ।
ਹਾਂ।
ਨੀ ਉਹਨੂੰ ਨਾ ਸੱਦ ਭੈਣੇ, ਨਾ ਹੀ ਆਵੇ ਤੇ ਚੰਗਾ ਹੀ ਓ।
ਕਿਉਂ?
ਨੀ ਅਸੀਂ ਟੀਕੇ ਲਵਾ ਲਾਂਗੇ, ਦਵਾਈ ਦਵਾਈ ਖਾ ਲਾਂਗੇ। ਉਹ ਜਿੱਦਾਂ ਦੇ ਆ ਗਏ ਉਹਨਾਂ ਫੇਰ ਸ਼ੱਕ ਕਰ ਲੈਣਾ ਈ ਆ ਵੀ ਸਾਡੀ ਕੁੱਤੀ ਨੇ ਵੱਢਿਆ ਹੋਣਾ ਵਾ।
ਮੈਨੂੰ ਤੇ ਇਦਾਂ ਲੱਗਣ ਡਿਆ ਵੀ ਉਹਦੇ ਭਾਂਡੇ ਮੇਰੇ ਦੀ ਕੱਲੇ ਕੱਲੇ ਦੀ ਪਛਾਣ ਉਹਨੂੰ, ਏਦਾਂ ਦੀ ਜਨਾਨੀ ਤੇਜ਼ ਆ।
ਹਾਏ ਹਾਏ ਮੈਂ ਮਰ ਜਾ ਨੀ, ਉਹਦਾ ਸੱਚ ਚੇਤਾ ਹੀ ਨਹੀਂ।
ਤੇ ਥਾਲੀ ਥਾਲੀ ਉੱਥੇ ਰਹਿ ਗਈ ਆ।
ਉਹ ਭਾਂ ਥਾਲੀ
ਮੇਰੇ ਤੇ ਜ਼ਿਆਦਾ ਟੱਚ ਮੁੱਕਰ ਹੀ ਜਾਣਾ ਜੇ ਆਖਣਗੇ ਨਾ, ਆਖਿਓ ਸਾਡੇ ਕਿਸੇ ਗੁਆਂਢ ਨੇ ਖੜੀ ਥਾਲੀ, ਮੁੱਕਰ ਹੀ ਜਾਣਾ ਹੀ ਉਹ।
ਹਾਏ ਉਹਨਾਂ ਜੇ ਵੇਖ ਲਈ ਵੀ ਤਾਵੇ ਤੁਹਾਡੀ ਥਾਲੀ ਉੱਤੇ ਤੇ ਨਾਂ ਵੀ ਜੋ ਬੰਦਾ ਲਿਖਿਆ ਵਾ।
ਆ ਮਾਤਾ, ਇੱਕ ਤਾਂ ਤੂੰ ਆ ਬੜੇ ਕੰਜਰਖਾਨੇ ਕਰਦੀ ਆ, ਜਦੋਂ ਭਾਂਡੇ ਲੈਣ ਲੱਗਦੀ ਕਿਉਂ ਨਾਲ ਖਾ ਲੈਨੀ ਆ?
ਮੈਂ ਤਾਂ ਖੱਟੀਆਂ ਲੈਣੀ ਵੀ ਤਾਂ ਵੀ ਰਲ ਜਾਂਦੇ ਲੋਕੀ ਚੁੱਕ ਕੇ ਲੈ ਜਾਂਦੀਆਂ।
ਜਿਹੜਾ ਨਹੀਂ ਚੱਲ ਫਿਰ ਠੀਕ ਆ, ਹੁਣ ਰਲਣੇ ਹੀ ਅਸਲੀ। ਅਗਲਿਆਂ ਕਹਿਣਾ ਤੁਹਾਡੇ ਤੇਰੇ ਖਸਮ ਦਾ ਮੈਨੂੰ ਅਗਲੀ ਆਖੂ ਨਾਂ ਲਿਖਿਆ ਉੱਤੇ, ਤੂੰ ਕਿੱਦਾਂ ਮੁੱਕਰਦੀ ਆ? ਮੈਂ ਕਹਣਾ ਕੀਤਾ ਕੌਣ ਲੈ ਗਿਆ ਰਾਤ ਬਰਾਤੇ।
ਆ ਸਾਨੂੰ ਹੁਣ ਆਰਾਮ ਆਉਣ ਦੀ ਬਜਾਏ ਹੁਣ ਉਹਨਾਂ ਸਾਨੂੰ ਜਾਪਦਾ ਕਰਨਾ ਹੀ ਰੋਖ।
ਹਾਂ, ਹਾਏ ਹਾਏ ਮਾਤਾ, ਹੁਣ ਮੈਂ ਨੀ ਘੜੀ ਵੇਖ ਲਈਏ ਤੇ ਟੀਕੇ ਲਵਾ ਲਿਆਈਏ।
ਹਾਏ
ਇਹ ਹਲਕਾਈ ਹੋਈ ਕੁੱਤੀ ਕਿਹਦਾ ਨਾ ਟੀਕੇ ਲਵਾਏ ਕਿਨੇ
ਦਵਿੰਦਰ ਮੇਰੀ ਸੁਣ ਗੱਲ, ਤੂੰ ਬੇਵਕੂਫੀਆਂ ਨਾ ਮਾਰ। ਹੁਣ ਉੱਥੇ ਲਗਾ ਲਗਾ ਕੇ ਗਈਆਂ ਤੇ ਉਹਨਾਂ ਆਖਣਾ ਹਾਵੇ ਰਾਤ ਦਾ ਸਾਡੀ ਕੁੱਤੀ ਨੇ ਵੱਢਿਆ, ਜਿਹੜੀ ਥਾਲੀ ਵੀ ਇਹਨਾਂ ਦੀ ਪਈ ਓ।
ਉੱਧਰ ਹੀ ਕੀ ਕਰ ਜਾਣਾ ਵਾ, ਇੱਥੋਂ ਆਟੋ 'ਤੇ ਚੜ ਜਾਣੀਆਂ ਦੋਵੇਂ ਜਾਣੀਆਂ, ਟੀਕੇ ਲਵਾ ਲਈ ਤੇ ਟੀਕੇ ਹੁੰਦੇ ਹੀ ਉਹ।
ਤਾਂ ਹਾਏ ਨੀ ਤੈਨੂੰ ਟੀਕਿਆਂ ਦੀ ਪਈ, ਮੇਰਾ ਤਾਂ ਕਿਤੇ ਥੱਲੇ ਪੈਰ ਨਹੀਂ ਲੱਗਣਾ, ਮੈਂ ਕਿੱਦਾਂ ਜਾਊਂਗੀ?
ਹਾਏ ਮੰਮੀ, ਮੈਂ ਤਾਂ ਸੁਣਿਆ ਹੀ ਆ, ਕਦੀ ਕੁੱਤੇ ਨੇ ਵੱਢਿਆ ਤਾਂ ਨਹੀਂ।
ਹਾਏ
ਆਂਦੇ ਤੂੰ ਨੀ ਦੇ ਆਲੇ ਦੁਆਲੇ ਟੀਕੇ ਲੱਗਦੇ, ਪਤਾ ਨਹੀਂ ਕਿੰਨੇ 14 ਇੰਜੈਕਸ਼ਨ।
ਇਹ ਹੁਣ ਸਾਰਾ ਕੁਝ ਕਰਨਾ ਪੈਣਾ ਵਾ, ਕੀ ਕਰੀਏ, ਅਸੀਂ ਤਾਂ ਫਸ ਗਏ। ਹਾਏ ਨੀ ਜਾ ਉਹਨੂੰ ਕਿੱਥੇ ਆ ਸੁੱਖ ਨਾ ਘੁੱਟ ਸਾਨੂੰ ਚਾਹ ਤਾਂ ਦੇ।
ਐ ਨਹਾਉਣ ਡਈ ਵਿਚਾਰੀ ਦਿੰਦੀ ਆ, ਉਹ ਚੰਗੀ ਆਈ ਤੇ ਮੈਂ ਆਖਣਾ ਨੌ ਸੱਸ ਲੈ ਕੇ ਬਹਿ ਗਈਆਂ ਨੇ, ਗੁੱਟ ਫੜ ਲਿਆ। ਮੇਰੇ ਲੱਗੇ ਭਾਵੇਂ ਖਰੂੰਡਾ, ਹੱਥ ਨਹੀਂ ਮੇਰਾ ਪੈਣ ਡਿਆ, ਹੈ ਤੇ ਕੁੱਤੀ ਦੇ ਹੀ ਆ ਨਾ।
ਹਾਏ ਹਾਏ ਨੀ ਤੇਰੇ ਤੇ ਇੰਨੀ ਕੀ ਆ, ਮੇਰੇ ਜ਼ਿਆਦਾ ਹੀ ਕੰਮ, ਮੇਰੇ ਤੇ ਦਿਵਾਲੇ ਲੱਥੀ ਨਹੀਂ ਤੇ। ਹਾਏ ਕੀ ਕਰਾਂ
ਹਾਏ ਹੁਣ ਮੈਂ ਕੀ ਕਰਾਂ, ਮੈਨੂੰ ਕੋਈ ਸਮਝ ਨਹੀਂ ਆਉਣ ਡਈ। ਮੇਰੀ ਭੈਣ ਵਿਚਾਰੀ ਰਹਿਣ ਆਈ ਸੀ, 4 ਦਿਨ ਉਹਨੇ ਪੱਕੀਆਂ ਖਾਣੀਆਂ ਸੀ। ਮੈਂ ਹੱਥ ਲਾ ਕੇ ਬਹਿ ਗਈ, ਤੂੰ ਲੱਤ ਲਾ ਕੇ ਬਹਿ ਗਈ।
ਭਲਾ ਭਲਾ ਇੱਕ ਵਾਰੀ ਵੇਖਾਂ ਲੱਗਦਾ ਪੈਰ ਮਾੜਾ ਜਿਹਾ।
ਲਾ ਲਾ ਵੇਖ ਲਾ, ਵੇਖ ਤਾ
ਹਾਏ ਵੇਖਾਂ ਭਲਾ। ਹਾਏ ਇਹ ਮਾਰਕਾ ਬਾਬਾ ਤਾਰਾ ਕਿਹੜੇ ਵੇਲੇ ਘੜੀ ਨੂੰ ਪਛਾਤਾ ਹੀ ਸਾਨੂੰ।
ਬਾਬੇ ਤਾਰੇ ਨੇ ਤੇ ਹਾਏ ਉਲਟੀ ਪਾਤੀ ਆ। ਫੜ ਫੜ।
ਹਾਏ ਨੀ ਮੈਂ ਮਰ ਗਈ ਨੀ।
ਹਾਂ ਹਾਂ, ਹਾਏ ਨੀ ਮਾਤਾ, ਮੇਰੇ ਕੋਲ ਨਹੀਂ ਚੁੱਕੀ ਜਾਣੀ, ਕੀ ਕਰਦੀ ਆ?
ਹਾਏ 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 ਮੈਂ ਮਰ ਗਈ।
ਤੈਨੂੰ ਕਿੰਨੇ ਆਖਿਆ ਥੱਲੇ ਉਤਰ, ਫੜ ਫੜ ਬਾਂਹ ਤਾਂ।
ਹਾਏ ਖਲੋ, ਹਾਏ ਨੀ ਖਲੋ ਨੀ ਜਿਆਦੀ ਪੀੜ ਛਿੜ ਪਈ।
ਹਾਏ ਦੰਦ ਜ਼ਿਆਦੇ ਲੱਗ ਗਈ ਤੇਰੇ, ਮੈਂ ਕੀ ਕਰਾਂ?
ਹਾਏ ਮਾਂ,
ਚੱਲ ਤਾਂ ਉੱਠ, ਉੱਠ ਤਾਂ ਕਿਤੇ ਆ ਗਈ ਪ੍ਰੀਤ ਆ ਗਈ ਤੇ ਮੇਰੀ ਗੱਲ ਸੁਣ, ਦਿੰਦੀ ਨਾ ਡਈ ਕੁੜੀ, ਕੀ ਕਰੇ ਹੁਣ?
ਹਾਏ ਨੀ ਖਲੋ ਜਾਨੀ, ਮੇਰੇ ਜੀ ਨੂੰ ਘੋਂਡਾ ਪਈ, ਮੈਨੂੰ ਨਾ ਛੇੜੀ। ਹਾਏ ਹੁਣ ਉਹਨੂੰ ਪਾਣੀ ਵੀ ਨੀ ਕਿਸੇ ਨੇ ਦੇਣਾ ਘੁੱਟ।
ਕੁੜੀ ਸਾਡੇ ਸਿਆਪੇ ਥੋੜੀ ਕਰਨ ਨੂੰ ਆਈ ਆ, ਵਿਚਾਰੀ ਚਾਰ ਦਿਨ ਰਹਿਣ ਆਈ।
ਹਾਏ
ਚਲ ਉੱਠ ਮੜ ਜਾ, ਉੱਠ ਮਾਤਾ ਉੱਠ, ਕੁਛ ਨੀ ਹੋਇਆ, ਦੰਦ ਹੀ ਲੱਗੇ ਆ।
ਹਾਏ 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 ਨੀ ਖਸ਼ਮਣੀਏ।
ਹਾਂ ਕੁਛ ਨੀ ਹੋ ਗਿਆ ਤੈਨੂੰ।
ਕਿਹਨੇ ਧਿਆਨ ਨਹੀਂ ਰੱਖਦੀਆਂ ਤੇਰਾ ਹੈਂ?
ਓ ਮਾਤਾ।
ਨਹੀਂ ਉੱਠਿਆ ਜਾਂਦਾ, ਕੀ ਕਰਾਂ?
ਅਰੇ ਸਤਿ ਸ੍ਰੀ ਅਕਾਲ।
ਹਾਏ ਹਾਏ, ਪਰੇ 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 ਵੇ, ਪਰੇ ਲੈ ਜਾ ਨਖੱਤਿਆਂ ਨੂੰ, ਪਰੇ ਲੈ, ਮੈਨੂੰ ਡਰ
ਲੈ ਜਾ
ਕਿਉਂ, ਇਹ ਕੀ ਆਂਦਾ ਵਾ?
ਲੱਗਦਾ ਈ। ਵੇ ਪਰੇ, ਹਾਏ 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 ਮੰਮੀ, ਹਾਏ ਹਾਏ, ਮਾਰ ਮਾਰ ਤਾਂ ਉੱਠ।
ਲੈ ਜਾ ਮੇਰੇ ਕੋਲ।
ਓਏ, ਉਹ ਤੋਂ ਕਿ ਡਾਂਡੀਆਂ ਜੇ।
ਤੂੰ ਸਾਡੀ ਨਾ ਰਾਜੀ ਬਾਜੀ ਪੁੱਛੀ ਲੈ, ਨਖੱਤੇ ਨੂੰ ਪਰੇ ਕਰ।
ਓਏ, ਆ ਕੀ ਹੋਇਆ ਆਂਟੀ?
ਪੌੜੀਆਂ ਤੋਂ ਡਿੱਗ ਗਈ ਆਂਟੀ ਵਿਚਾਰੀ।
ਤੂੰ ਕਿਹੜਾ ਸਵੇਰ ਦਾ ਆਇਆ ਵਾ, ਅੱਗੋਂ ਪਿੱਛੇ ਇੱਥੇ ਹੀ ਵੜਿਆ ਰਹਿਣਾ।
ਚੁੱਕ ਆਂਟੀ ਨੂੰ ਪੌੜੀਆਂ ਤੇ ਬਾਲ, ਪੌੜੀਆਂ ਤੇ
ਪੌੜੀਆਂ ਤੋਂ ਡਿੱਗੀ ਮੈਂ।
ਕਿੱਦਾਂ?
ਬਾਲ।
ਉੱਥੋਂ ਉਤਰਨ ਡਈ ਤੇ ਇੱਥੇ ਆਣ ਕੇ ਡਿੱਗ ਗਈ।
ਆਂਟੀ, ਇਹਦੇ ਐ ਲੱਗਣ ਡੇ ਇਹਦਾ ਦੰਦ ਲੱਗੇ ਹੁੰਦੇ ਆ।
ਮੈਂ ਨਹੀਂ ਭਰਾਵਾ, ਝਰੀਟਾਂ ਲੱਗੀਆਂ ਵਾ।
ਨਹੀਂ ਨਹੀਂ, ਉਹ ਵੇਟ ਨੀ ਡਿੱਗੀ ਦਿਖਣ ਡਈ ਤੈਨੂੰ, ਉਹੜਾ ਸਰੀਆ ਜਾ ਉਹ ਵਿੱਚ ਵੱਜ ਗਿਆ ਹੋਵੇ।
ਆਹ
ਚਲੋ ਆ ਛੱਡ ਆਂਟੀ, ਤਾਂ ਆ ਜਾ।
ਇੱਥੇ ਬਾਲ ਤਾਂ ਤਾਂ ਬਾਲ ਵਿਚਾਰੀ ਨੂੰ ਚੁੱਕ।
ਹੌਲੀ ਜੀ ਨਾ। ਹਾਏ
ਨਹੀਂ ਹਾਏ, ਲੱਤ ਕੱਢਣੀ ਆ ਭਰਾਵਾ, ਬਾਂਹ ਕੱਢਣੀ ਆ, ਅੱਗੇ ਵਿਚਾਰੀ ਮਾੜੀ ਆ।
ਹਾਏ
ਮਾਤਾ ਉੱਠ ਜਾ।
ਬੜੀ ਭਾਰੀ ਬੀਬੀ ਤੁਹਾਡੀ।
ਵੇ ਲੈ ਨਾ ਵੇ, ਏਦਾਂ ਨਾ ਕਹਿ ਬੀਬੀ, ਬਹਿ ਜਾ ਤਾਂ।
ਹਾਏ ਵੇ ਹਾਏ ਹਾਏ ਹਾਏ।
ਹਾਏ
ਆਂਟੀ, ਹਲਦੀ ਕਿਉਂ ਲਾਉਣ ਡੇ ਤੇ ਕੁੱਤੇ ਕੱਤੇ ਦੇ ਵੱਡੇ ਫੇਰ ਲਾਈਦੀ ਆ।
ਮੈਂ ਨਹੀਂ ਆਂਦੇ ਦੇ ਇਹ ਵੀ ਲਾਈ ਦੀ ਆ।
ਮੈਂ ਮੂਰਖਾ, ਮੈਂ ਜਿਹੜਾ ਲੋਹਾ ਵੱਜਾ ਵਾ, ਸਰੀਆ ਵੱਜਾ ਵਾ।
2 ਵਜੇ ਲੱਗਦਾ ਇਹ ਦੰਦਾਂ ਵਾਂਗੂ।
ਹਾਂ ਹਾਂ, ਆਏ
ਸਾਡੇ ਕੋ ਟੂਣਾ ਕਰ ਗਿਆ ਰਾਤ।
ਹਾਏ ਹਾਏ, ਕੌਣ ਆ?
ਹੈਂ?
ਪਛਾਣ ਲਿਆ ਵਾ? ਫੜੇ ਗਏ ਆ?
ਹੈਂ, ਫੜੇ ਤੇ ਨਹੀਂ ਗਏ, ਫੜੇ ਹੀ ਜਾਣੇ ਆ।
ਕਿਉਂ?
ਉਹਨੇ ਥਾਲੀ ਰਹਿ ਗਈ ਉੱਥੇ, ਏਦਾਂ ਦੀ ਸੀ, ਏਦਾਂ ਦੀ।
ਆਹ ਤੇ ਨਿੱਕੀ ਜਿਹੀ ਥਾਲੀ ਆ, ਉਹ ਤੇ ਵੱਡੀ ਆ।
ਤੈਨੂੰ ਕਿੱਦਾਂ ਪਤਾ ਉਹ ਵੱਡੀ ਆ?
ਉਹ ਨਹੀਂ ਵੱਡੀ ਨਹੀਂ, ਮੈਂ ਕਿਹਾ ਵੱਡੀ ਹੋਣੀ ਆ, ਪੁੱਛਿਆ ਤੈਨੂੰ।
ਹੈਂ? ਹੈਂ, ਕੀ?
ਹਾਂ ਮੇਰੀ ਗੱਲ ਸੁਣ, ਪਤਾ ਨੀ ਲੱਗਾ ਬੰਦਾ ਫੜਿਆ ਤੇ ਨਹੀਂ ਗਿਆ?
ਹਾਂ, ਫੜੇ ਹੀ ਜਾਣੇ ਆ। ਕੀ ਹੋਇਆ ਤੇਰੇ?
ਵੇ ਥੱਲੇ ਆ, ਜਦੋਂ ਮਾਤਾ ਨੂੰ ਫੜਿਆ ਤੇ ਬਾਂਹ ਮੇਰੇ ਤੇ ਵੀ ਉਹ ਭਾਰ ਪੈ ਗਿਆ ਮਾਤਾ ਦਾ ਹੀ। ਜਦੋਂ ਪੌੜੀਆਂ ਡਿੱਗੀ, ਮੈਂ ਚੁੱਕਣ ਲੱਗੀ ਤੇ ਮੇਰੇ ਵੀ ਸੱਟ ਲੱਗੀ ਮਾੜੀ ਜਿਹੀ।
ਤੁਹਾਡੀਆਂ ਤਾਂ ਏਦਾਂ ਕਿਨੇ ਦੌੜਾਂ ਕਰਾਈਆਂ ਹੁੰਦੀਆਂ।
ਮੇਰੀ ਗੱਲ ਸੁਣ ਲਾ, ਘਰ ਜਾ ਕੇ ਨਾ ਗੱਲ ਕਰੀਂ ਤੇ।
ਆਂਟੀ, ਤੁਹਾਡੇ ਏਦਾਂ ਦੀ ਪਲੇਟ,
ਪੁੱਤ ਮੇਰੀ ਗੱਲ ਸੁਣ,
ਹਾਂ
ਆਂਟੀ ਏਦਾਂ ਦੀ ਪਲੇਟ, ਪੰਜ ਮਿਰਚਾਂ ਤੇ
ਖਲੋ ਜਾ, ਮੇਰੀ ਹੁਣ ਸੁਣ ਲਾ।
ਹਾਂ ਤੇ
ਮਿੱਟੀ,
ਚੱਲ ਪਤਾ ਹੁਣ ਮੇਰੀ ਸੁਣ ਗੱਲ।
ਨਿੰਬੂ ਵੀ।
ਵੇ ਲੱਲੂਆ, ਵੇ ਲੱਲੂਆ,
ਮਿੱਟੀ ਨਿੰਬੂ ਵੀ। ਤੈਨੂੰ ਕਿੱਦਾਂ ਪਤਾ ਨਿੰਬੂ ਦਾ? ਨਿੰਬੂ ਦਾ ਤਾਂ ਮੈਂ ਨਾਂ ਨਹੀਂ ਲਿਆ।
ਮੈਂ ਹਾਏ ਹਾਂ
ਹਾਏ ਗੱਲ ਸੁਣਨੀ, ਖਲੋ ਜਾ ਨੀ ਇੱਕ ਮੈਨੂੰ ਕਰ ਲੈਂਦੇ। ਵੇ ਲੱਲੂਆ, ਜੇ ਕੁੱਤੇ ਨੇ ਵੱਢਿਆ ਵਾ ਤੇ ਮਿਰਚਾਂ ਲਾਈ ਦੀਆਂ, ਮਿਰਚਾਂ ਲਾਈ ਦੀਆਂ ਵਾ।
ਲਾਈ ਦੀਆਂ,
ਮੈਂ ਤਾਂ ਹਲਦੀ ਲਾਈ ਜਾਂਦੀ, ਮਿਰਚਾਂ ਲਾਈ ਦੀਆਂ ਵਾ।
ਲਾਈ ਦੀਆਂ ਹੈਗੀਆਂ, ਪਰ ਉਹਨਾਂ ਕੋਲ ਲਵਾਈ ਦੀਆਂ ਜਿਨ੍ਹਾਂ ਦੇ ਕੁੱਤੇ ਨੇ ਵੱਢਿਆ ਹੋਵੇ।
ਮੇਰੀ ਗੱਲ ਸੁਣ, ਖਲੋ ਜਾ, ਸੁਣ ਤਾਂ ਲੈ ਮੇਰੀ, ਇੱਧਰ ਵੇ ਮੇਰੇ ਵੱਲ।
ਲਿਆ ਦਾਂ? ਹਾਂ ਹਾਂ,
ਵੇ ਸਾਡੇ ਘਰ ਤੇ ਲਾਲ ਮਿਰਚਾਂ ਨੀ ਪੀਸੀਆਂ, ਤੇ ਆਪਣੇ ਘਰੋਂ ਦੋ ਕੁ ਲਿਆ ਦੇ ਹਾਂ।
ਅਸੀਂ ਸਾਡੀ ਕੁੱਤੇ ਨੇ ਵੱਢਿਆ ਤੁਹਾਨੂੰ, ਅਸੀਂ ਕਿਉਂ ਲਿਆ ਕੇ ਦਈਏ?
ਨੀ ਓਦਾਂ ਹੀ ਦੇ ਦੇ ਸਾਨੂੰ।
ਨਹੀਂ ਨਹੀਂ ਨਹੀਂ।
ਅਹੀਂ ਕੁੱਤੀ ਵੱਢਦੀ ਨੇ ਨੀ ਵੱਢਿਆ ਸਾਨੂੰ।
ਆਂਟੀ, ਟੀਕਾ ਲਵਾਇਆ ਕਿ ਨਹੀਂ?
ਕਦੋਂ?
ਵੇ ਹਾਏ ਹਾਏ ਵੇ ਸਾਨੂੰ ਕੁੱਤੀ ਨੇ
ਓਏ, ਤੈਨੂੰ ਹਲਕਾ ਹੋ ਜਾਣਾ ਈ, ਦੰਦੀਆਂ ਵੱਢਦੀ ਫਿਰੇਂਗੀ ਸਾਰੇ ਟੱਬਰ ਨੂੰ। ਓਏ, ਇਹਨੂੰ ਫੜੋ, ਇਹਨੂੰ
ਨਹੀਂ
ਲੈ
ਬੰਨ ਬੁੰਨ ਕੇ ਰੱਖੋ ਅੰਦਰ।
ਮੈਂ ਮੇਰੇ ਪੁੱਤ ਏਦਾਂ ਕਰ, ਖਲੋ ਜਾ, ਮੇਰੀ ਗੱਲ ਸੁਣ ਪੁੱਤ, ਨਾ ਉਹਦੇ ਕੋਲ ਕੋਣ ਡਿਆ ਨਾ ਮੇਰੇ ਕੋਲ, ਸਾਨੂੰ ਸ਼ੈਤਾਨ ਆ, ਤੂੰ ਮੇਰੀ ਸੁਣ
ਹਾਏ ਹਾਏ, ਕਿੱਦਾਂ ਬੋਲਦਾ ਵਾ? ਮੇਰੀ
ਟੀਕਾ ਲਵਾ ਲਾ
ਗੱਲ।
ਚੱਲ ਚੱਲ, ਮੇਰੀ ਸੁਣ ਲਾ ਗੱਲ,
24 ਘੰਟਿਆਂ 'ਚ।
ਮਿਰਚਾਂ
ਉਹ ਮਿਰਚਾਂ
ਮੇਰੀ ਗੱਲ ਸੁਣ ਲਾ, ਉਰੇ ਉਰੇ ਗੱਲ ਸੁਣ ਮੇਰੀ। ਜੇ ਤੇ ਤੂੰ ਮੇਰਾ ਪੁੱਤ ਵਾ ਨਾ, ਪੁੱਤ ਵਾ ਨਾ ਮੇਰਾ, ਮੰਨਦਾ ਨਾ, ਤੇਰਾ ਕੁੱਤਾ ਪਾਲਣ ਡੇ, ਉਹਦੀ ਸੇਵਾ ਕਰਦੇ ਰਾਤ ਦੇ ਲਈ।
ਕੁੱਤਾ ਰੋਡ ਤੇ ਤੁਰਿਆ ਫਿਰਨ ਡਿਆ, ਹੁਣ ਗੱਡੀ ਥੱਲੇ ਆ ਜੇ।
ਉਹ ਹੁਣ ਤੇ ਅਸੀਂ ਰੋਡ ਤੇ ਤੁਰੀਆਂ ਫਿਰਨ ਡੀਆਂ, ਸਾਡਾ ਨੀ ਕੋਈ ਪਤਾ ਲੈਣ ਡਿਆ। ਸੁਖਪ੍ਰੀਤ ਜੀ ਨਹਾਉਣ ਡਈ ਆ।
ਹਾਏ ਸੱਚ, ਸੁਖਪ੍ਰੀਤ ਜਿੱਥੇ ਹੀ ਆ।
ਆਹੋ
ਤੁਹਾਡੇ ਚੱਕਰ 'ਚ ਮੈਂ ਭੁੱਲ ਗਿਆ ਕਿੱਥੇ ਆ।
ਨਹਾਉਣ ਡਈ ਆ।
ਜੇ ਨਾ ਹੁੰਦੇ ਉਦੋਂ ਤੇ ਮਿਰਚਾਂ ਲੈ ਦੋ ਕਿਲੋ ਵੇਟ ਕੇ
ਜਾ ਮੇਰੀ ਗੱਲ ਸੁਣ
ਆ ਲੈਣ ਦੋ ਉਹਨਾਂ ਨੂੰ,
ਆਪਣੀ ਮੰਮੀ ਨੂੰ ਨਾ ਦੱਸੀ।
ਨਹੀਂ ਨਹੀਂ ਨਹੀਂ, ਉਹਨਾਂ ਨੇ ਫਿਰ ਤਿਆਰ ਹੋਣਾ, ਅੱਜ ਤਿਆਰ ਹੋਣਾ ਉਹਨਾਂ ਨੇ।
ਉਹਨਾਂ ਨਾਲ ਲੈ ਜੂ।
ਮੇਰੀ ਗੱਲ ਸੁਣ ਮੇਰੇ ਪੁੱਤ, ਮਿਰਚਾਂ ਲਿਆ ਦੇ।
ਕੋਈ ਨੀ ਲੈ ਆ।
ਤੇਰਾ ਦਿਮਾਗ ਖਰਾਬ ਹੋ ਗਿਆ ਆਂਟੀ, ਉਹਦੇ ਕੁੱਤੇ ਦੇ ਵੱਡੇ ਲਾਈਏ, ਤੁਸੀਂ ਤਾਂ ਕਹਿਣ ਡੇ ਆ ਪੌੜੀਆਂ ਤੇ ਡਿੱਗੇ ਆ।
ਓਹੋ ਤੈਨੂੰ ਨਹੀਂ ਪਤਾ, ਤੂੰ ਅਜੇ ਬੱਚਾ ਵਾ, ਤੈਨੂੰ ਕੋਈ ਸਮਝ ਨਹੀਂ ਆ। ਸੁਖਪ੍ਰੀਤ ਜੀ ਨੇ ਕਿਹਾ ਵਾ, ਸੁਖਪ੍ਰੀਤ ਜੀ ਨੇ।
ਉਹ
ਕਹਿੰਦੇ ਜਦੋਂ ਰਗੜ ਰਗੜ ਲੱਗੀ ਹੋਵੇ ਨਾ ਤੇ ਪੌੜੀਆਂ ਪਾੜੀਆਂ ਡਿੱਗ ਜੇ ਤੇ ਮਿਰਚਾਂ
ਮਿਰਚਾਂ ਲਾ ਲਈ।
ਲਿਆ ਦੇ 10 ਰੁਪਏ, ਦੁਕਾਨੋਂ ਲਿਆ।
ਸਾਡੇ ਘਰ ਹੈ ਦੁਕਾਨੋਂ ਨਹੀਂ ਲਿਆਉਣੀਆਂ।
ਦੁਕਾਨ ਲਿਆ।
ਜਾ, ਤੂੰ ਮੇਰੀ ਸੁਣ ਲੈ ਗੱਲ, ਇੰਨੇ ਸਾਡੇ ਕੰਮ ਕਰਦਾ ਨਾ ਤੇ ਤੂੰ ਫਿਰ ਅੱਜ ਸਾਡੇ ਆਖੇ ਨਹੀਂ ਲੱਗਣਾ ਤੇ ਜਾ ਫਿਰ ਤੂੰ ਇੱਥੇ ਕੀ ਕਰਨ ਡਿਆ?
ਪਹਿਲਾਂ ਸੱਚੀ ਗੱਲ ਦੱਸੋ।
ਆਪਣੇ ਘਰੋਂ ਲਿਆ ਦੇ ਪੁੱਤ।
ਪਹਿਲਾਂ ਸੱਚੀ ਗੱਲ ਦੱਸੋ।
ਹਾਏ, ਸੱਚੀ ਗੱਲ ਕਿਹੜੀ ਆ ਨਾ ਮੰਮੀ?
ਸਾਡੇ ਕੁੱਤੇ ਨੇ ਵੱਢਿਆ ਨਾ?
ਤੁਹਾਡੀ ਨੇ ਕਿਉਂ?
ਤੁਸੀਂ ਆਈਆਂ ਸੀ ਨਾ ਰਾਤ?
ਹਾਏ ਲੈ, ਕਿੱਦਾਂ ਦੇ
ਆਈਆਂ ਸੀ ਨਾ?
ਸੁਖਪ੍ਰੀਤ ਜੀ ਨੂੰ ਦੱਸ ਦੇਣਾ, ਰਿਸ਼ਤਾ ਰੁਸ਼ਤਾ ਨਹੀਂ ਅਸੀਂ ਹੋਣਾ, ਫਿਰ ਪੈ ਜਾਣਾ।
ਉਹ ਤੇ ਆਦੀ ਆਪਣੀ ਗੱਲ ਆ, ਸੱਚ ਦੱਸੋ ਪਹਿਲਾਂ ਮੈਨੂੰ। ਦੱਸੋ ਦੱਸੋ ਜੇ ਮਿਰਚਾਂ ਚਾਹੀਦੀਆਂ ਵਾ ਤੇ।
ਮੈਂ ਭਰਾਵਾ ਮੈਨੂੰ ਨਹੀਂ ਸਮਝ ਆਉਣ ਡਈ, ਸਾਡੇ ਤੇ ਪੀੜ ਪੈਣ ਡਈ ਆ ਕਦੇ ਗੋਡੇ ਗੋਡੇ।
ਕੁੱਤੀ ਸਾਡੀ ਨੇ ਵੱਢਿਆ ਨਾ? ਸੈਫੀ ਨੇ ਵੱਢਿਆ ਨਾ?
ਖਲੋ ਜਾਵੇ।
ਵੱਢਿਆ ਨਾ?
ਮੈਂ ਖਲੋ ਜਾ।
ਵੱਢਿਆ ਨਾ?
ਇਹਨਾਂ ਦੀ ਕੁੱਤੀ ਵਰਗਾ ਹੀ, ਕੀ ਪਤਾ ਇਧਰੋਂ ਆਇਆ ਹੋਵੇ।
ਆਹੋ, ਮੈਂ ਤੇ ਇਹਦਾ ਸ਼ੱਕ ਪੈਂਦਾ ਹੀ ਵੀ ਨਹੀਂ ਕੀ।
ਤੁਹਾਡੇ ਸੱਟ ਲੱਗੀ ਆ?
ਸੱਟ
ਤੁਹਾਡੇ ਸੱਟ ਲੱਗੀ ਆ ਆਈ।
ਨਹੀਂ ਨਹੀਂ, ਭੁਲੇਖਾ ਪੈ ਗਿਆ।
ਕਿਉਂ ਮੈਨੂੰ ਨਾ ਸ਼ਦਾਈ ਬਣਾਓ, ਮੰਮੀ ਨੂੰ ਹੀ ਪਤਾ ਲੱਗ ਗਿਆ ਪਲੇਟ ਢਾਡੀ ਆ। ਉਹ ਇੱਥੇ ਨਹੀਂ ਲਾਈਦੀਆਂ ਮਿਰਚਾਂ।
ਆ ਨਾ ਲਿਆ।
ਤੇ ਜਾ ਨੀ, ਚਾਹ ਘੁੱਟ ਸਾਨੂੰ ਬਣਾ ਦੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਇਹਦੇ ਕੋਲ ਬਣਵਾ ਨਹੀਂ ਚਾਹ?
ਇਹ ਤਾਂ ਤਰਾਟ ਨਾਲ ਛੇੜ ਆਉਂਦੇ ਆਣ ਕੇ ਸ਼ਦਾਈ।
ਨਹੀਂ, ਪਹਿਲਾਂ ਤੇ ਤੁਸੀਂ ਵੱਡੇ ਵੱਡੇ ਪੰਗੇ ਲੈਂਦੀਆਂ ਜੀ, ਹੁਣ ਦੱਸ ਵੀ ਜੇ ਮੈਂ ਨਾ ਆਈ ਹੁੰਦੀ ਤੇ ਤੁਹਾਡਾ ਕੀ ਬਣਦਾ? ਫਿਰ ਕਿਹਦੇ ਕੋਲ ਪੀਣੀਆਂ ਸੀ ਚਾਵਾਂ? ਹੁਣ ਸਵੇਰ ਦਾ ਕਿਤੇ ਮੈਨੂੰ ਕੰਮ ਹੀ ਲਾਇਆ।
ਤੁਹਾਡਾ ਦਿਮਾਗ ਖਰਾਬ ਆ? ਪ੍ਰਾਹੁਣੀ ਕੋ ਕੰਮ ਕਰਾਉਣ ਡੀਆਂ ਜੇ, ਕੋਮਲ ਜੀ ਉਹਦੇ ਹੱਥ ਆ, ਤੁਸੀਂ ਉਹਦੇ ਕੋਲ ਕੰਮ ਕਰਾਉਣ ਡੀਆਂ ਜੇ।
ਆਖੇ ਲੱਗ ਰਿਹਾ ਤੂੰ ਹੋਰ ਰੇਟ ਚੱਲਣਾ ਸਾਡੇ ਗਾੜੀ।
ਹਾਂ।
ਮੇਰੀ ਭੈਣ ਆ, ਜੋ ਮਰਜ਼ੀ ਕਰਾਈ ਇਹ ਕੰਮ।
ਕਿਉਂ ਆ ਸੋ ਕੰਮ ਵਾਲੀ ਆ? ਤੁਹਾਨੂੰ ਮੈਂ ਦੱਸਤਾ ਜਿਹੜੇ ਕੋਲ ਕੋਈ ਨਾ ਕੰਮ ਕਰਾਇਆ ਕਰੋ।
ਛੇੜ ਆਈ ਜਾਂਦਾ।
ਨਹੀਂ ਸੁੱਖ।
ਭਰੀ ਆ।
ਮੇਰੀ ਗੱਲ ਸੁਣ, ਇਹਨੂੰ ਮਾੜਾ ਜਿਹਾ ਕਹਿ ਦੇ ਮਿਰਚਾਂ ਲਿਆ ਦੇ।
ਜਾ ਵੀ ਮਿਰਚ ਲਿਆ।
ਘਰੋਂ ਦੱਸੀ ਇਹਨੂੰ, ਦੱਸੀ ਨਾ ਕਿਹਨੂੰ, ਆਂਦਾ ਤੇਰੇ ਆਖੇ ਲਿਆਉਣੀ ਆ।
ਚੁੱਪ ਕਰਕੇ ਲੈ ਆਈ।
ਕੀ ਹੋ ਯਾਰ, ਮਿਰਚਾਂ ਥੋੜੀ ਲੱਗਦੀਆਂ ਸੱਟ ਤੇ, ਕੁੱਤੇ ਵੱਢੇ ਤੇ ਮਿਰਚਾਂ ਲੱਗਦੀਆਂ ਵਾ।
ਤੇ ਤੂੰ ਲਿਆ ਦੇ, ਉਹਦੇ ਨਾਲ ਰਮਾਨ ਆ ਜੇ।
ਤੇ ਤੂੰ ਲਿਆ ਦੇ ਹਾਂ, ਫਿਰ ਕੀ ਹੈ ਤੇ ਮੰਗਣੀ।
ਤੇ ਤੁਸੀਂ ਸਮਝਾਓ ਹਾਂ ਇਹਨਾਂ ਨੂੰ, ਕੁੱਤੇ ਵੱਢੇ ਤੇ ਮਿਰਚਾਂ ਲੱਗਦੀਆਂ
ਤੇ ਨਾਲ ਲੱਗ ਆਖੇ ਰਹਿਣ ਦੇ, ਰਹਿਣ ਦੇ।
ਚੱਲ ਸਾਡੇ ਲੱਗੀ ਤੂੰ ਉਦਾਂ ਹੀ ਸੱਟ ਪਾਉੜਗਾ ਤੇ ਏਦਾਂ ਕਹਿ ਦੇ ਕੁੱਤੇ ਨੇ ਵੱਢਿਆ।
ਹੌਲੀ ਡਿੱਗੇ ਅਸੀਂ
ਆ ਤੇ ਮੇਰੀ ਗੱਲ ਸੁਣ।
ਚੱਲ ਕੁੱਤੇ ਨੇ ਵੱਢਿਆ ਸੀ।
ਸਾਨੂੰ ਸੁਖਪ੍ਰੀਤ ਨੇ ਆਖਿਆ ਵਾ।
ਮੈਂ ਲੈ ਆਉਂਗੀ ਕਿਸੇ ਦੇ ਘਰੋਂ, ਫਿਰ ਨਹੀਂ ਜਾਂਦਾ।
ਨਹੀਂ ਨਹੀਂ, ਤੁਸੀਂ ਨਾ ਜਾਇਓ।
ਤੇ ਜਾ ਫਿਰ ਮਾਂ ਕੋਲ ਆਣਾ ਲਈ ਹੁਣੇ ਆ ਜਾ।
ਜਾਨਾ
ਲੂਣ ਦਾ ਨਹੀਂ।
ਆਓ ਚੱਲੀਏ, ਤੁਹਾਨੂੰ ਫੜਾ ਦੂੰਗਾ।
ਮੈਂ ਚਾਹ ਬਣਾਉਣੀ ਹੁੰਦੇ ਨੂੰ, ਤੂੰ ਲੈ ਕੇ ਆ।
ਬਣਾਉਂਦੇ ਛੇਤੀ।
ਵੇ ਲੱਲੂ, ਪੀਸਣਾ ਨਹੀਂ ਪੁੱਤ।
ਹਾਂਜੀ।
ਤੇਰੇ ਆਉਂਦੇ ਨੂੰ ਚਾਹ ਬਣ ਜਾਣੀ।
ਚੱਲ ਵੇਖ ਲੂੰਗਾ ਹੁਣ।
ਤੇਰੀ ਮਾਂ ਨਾ ਵੇਖ ਲੈ।
ਨਹੀਂ ਨਹੀਂ।
ਜੇਬੇ 'ਚ ਪਾ ਲਿਆਈ।
ਨਹੀਂ ਨਹੀਂ, ਆਹ ਮਿਰਚਾਂ ਲੱਗ ਜਾਣਗੀਆਂ ਮੁੰਡੇ ਨੂੰ।
ਲਵੇਟ ਕੇ।
ਚ ਮੇਰਾ ਪੁੱਤ।
ਬਥੇਰਾ ਚਲਾਕ ਵਾ, ਏਡਾ ਵੀ ਨੀ ਭੋਲਾ। ਨਹੀਂ, ਉਹਦਾ ਕੀ ਲੋੜ ਪਈ ਸੀ ਤੁਹਾਨੂੰ ਵੀ? ਵੀ ਬੂਹੇ ਨਾ ਬੂਹਾ ਤੁਹਾਡਾ, ਤੁਸੀਂ ਇਹਨਾਂ ਘਰੇ ਟੂਣਾ ਕਰਨਾ ਸੀ, ਹੋਰ ਕਿਸੇ ਘਰ ਕਰ ਲੈਂਦੀਆਂ। ਤੇ ਨਾਲੇ ਉਹਨਾਂ ਦਾ ਮੁੰਡਾ ਡਰਨਾ ਇੰਨਾ ਕਰਦਾ ਵਾ, ਤੇ ਤੁਹਾਨੂੰ ਉਹ ਉਹਨਾਂ ਦਾ ਘਰ ਲੱਭਿਆ?
ਨਹੀਂ, ਸਾਨੂੰ ਤੇ ਬਾਬੇ ਤਾਰੇ ਜੀ ਨੇ ਦੱਸਿਆ ਏ।
ਵੀ ਇਹਨਾਂ ਦੇ ਘਰ ਹੀ ਕਰਨਾ।
ਆਹ।
ਬਸ ਠੀਕ ਆ, ਤੇ ਹੁਣ ਲਵਾਓ ਟੀਕੇ, ਕੀ ਪਤਾ ਉਹਨਾਂ ਨੇ ਆਪਣੇ ਕੁੱਤੇ ਨੂੰ ਲਵਾਏ ਕਿ ਨਹੀਂ ਲਵਾਏ।
ਜਾ ਸੁੱਖ, ਤੂੰ ਸਾਨੂੰ ਚਾਹ ਵੀ ਰਹਿਣ ਦੇਣਾ, ਉਹ ਏਦਾਂ ਸਾਨੂੰ ਉਹ ਟਾਲ ਗਿਆ ਜਾਂ ਨਹੀਂ ਬਣਾ।
ਹਾਏ, ਚਾਹ ਧਰੀ ਆ, ਧਰੀ ਆ।
ਸਾਨੂੰ ਇਹਦੇ ਵੱਲ ਵੇਖ ਕੇ ਵੀ ਡਰ ਆਉਂਦਾ ਨਿੱਕੇ ਜਿਹੇ ਵੱਲ।
ਮੈਂ ਤੇ ਇਹ ਕਹਿਣ ਡਈ ਆ, ਹੁਣ ਤੁਹਾਨੂੰ ਟੀਕੇ ਵੀ ਲਵਾਉਣੇ ਪੈਣੇ ਵੇ।
ਹੁਣ ਗੱਲ ਸੁਣ ਲਾ, ਤੂੰ ਕਹਿ ਤੇ ਮੈਨੂੰ ਦਿੰਨੀ ਆ ਵੀ ਮੁੰਡੇ ਦੇ ਦੁਆਲੇ ਹੋਇਆ ਰਹਿੰਦਾ ਸਾਰੀ ਦਿਹਾੜੀ, ਪਰ ਇਹਦੇ ਲੱਛਣ ਵੇਖ ਲਾ। ਉਹ ਮੇਰਾ ਕੋਈ ਕਹਿਣਾ ਮੰਨਦਾ ਏ?
ਪੱਠੇ ਸਾਰੀ ਦਿਹਾੜੀ ਮੈਂ ਪਾਵਾਂ, ਡੰਗਰਾਂ ਨੂੰ ਪਾਣੀ ਮੈਂ ਢਾਵਾਂ, ਜੇ ਕੋਈ ਪਾਣੀ ਲਾਉਣਾ ਤੇ ਮੈਂ ਜਾਵਾਂ। ਮੈਂ ਸਿਰ ਦੀਆਂ ਠੀਕਰੀਆਂ ਭੰਨ ਲਈਆਂ। ਇਹਨੂੰ ਬੁਲਾਉਂਦਾ ਰਹਿਣਾ, ਓਏ ਪੁੱਤ ਆਈ, ਓਏ ਪੱਠੇ ਵੱਢਣ ਚੱਲੀਏ, ਪਾਪਾ ਮੈਂ ਆਇਆ, ਮੈਂ ਪੜ੍ਹਦਾ ਵਾਂ, ਮੈਂ ਫਲਾਣਾ ਕਰਨਾ, ਮੈਂ ਢਿਕਾਣਾ ਕਰਨਾ।
ਮੇਰੇ ਤੇ ਆਪ ਨਹੀਂ ਆਖੇ ਲੱਗਦਾ ਤੇ ਮੈਂ ਤੁਹਾਨੂੰ ਕੀ ਲੱਗਦਾ ਮੈਂ ਕਹਿੰਦੀ ਨਹੀਂ ਆ? ਪਤਾ ਨਹੀਂ ਕਿੰਨੀਆਂ ਸਿਰ ਦੀਆਂ ਠੀਕਰੀਆਂ ਭੰਨੀਆਂ ਵੀ ਉਹ ਇਕੱਲੇ ਉੱਥੋਂ ਲਿਆਉਂਦੇ ਆ ਪੱਠੇ, ਪਿੱਛੇ ਜਾਇਆ ਕਰ, ਨਾਲ ਹੱਥ ਫੜਤੀ ਪਵਾਇਆ ਕਰ। ਸਾਰਾ ਦਿਨ ਇਹੋ ਕੁਛ ਕਹਿੰਦੀ ਰਹਿੰਦੀ ਆ। ਪੈਨ ਪੱਚਰ ਕੇ ਨਿਕਲ ਜਾਂਦਾ ਵਾ, ਸਵੇਰ ਦਾ ਗਿਆ ਸ਼ਾਮਾਂ ਨੂੰ ਆਊਗਾ, ਕਈ ਵਾਰੀ ਤੇ ਪੂਰਾ ਪੂਰਾ ਦਿਨ ਲੰਘਾ ਆਉਂਦਾ। ਦੱਸ ਕੀ ਕਵਾਂ ਮੈਂ ਇਹਨੂੰ?
ਮੈਂ ਗੱਲ ਦੱਸਾਂ, ਉਹਨੂੰ ਦੋ ਤਿੰਨ ਹੀ ਕੰਮ ਆਉਂਦੇ ਆ। ਕਦੀ ਪਾਪਾ ਮੋਟਰਸਾਈਕਲ ਨੂੰ ਆਹ ਹਾਰਨ ਲਵਾਉਣਾ, ਕਦੀ ਪਾਪਾ ਮੋਟਰਸਾਈਕਲ ਨੂੰ ਆਹ ਸਟਿੱਕਰ ਲਵਾਉਣਾ, ਟੇਪ ਕਰ ਲਈਏ, ਪੈਸੇ ਲੈ ਜਾਂਦਾ। ਜਦੋਂ ਮੈਂ ਪੈਸੇ ਤੋਂ ਮਨਾ ਕਰਦਾ ਵਾਂ ਤੇ ਤੂੰ ਹਾਮੀ ਭਰ ਦਿੰਦੀ ਆ ਜੀ ਮੁੰਡੇ ਵਾਸਤੇ ਤੇ ਕਮਾਉਣ ਡੇ ਆ। ਤੇ ਜੇ ਹੁਣ ਏਦਾਂ ਦੀਆਂ ਸਹਿ ਮਾਂ ਦਊਗੀ ਤੇ ਬੇਟੇ ਨੇ ਤੇ ਵਿਗੜਨਾ ਹੀ ਆ ਬਈ।
ਗੱਲ ਤੇ ਤੁਹਾਡੀ ਨਾਲ ਮੈਂ ਸਹਿਮਤ ਹਾਂ, ਪਰ ਹੁਣ ਮੈਂ ਵੀ ਕੀ ਕਰਾਂ? ਚੱਲ ਛੱਡੋ ਇਹਨਾਂ ਗੱਲਾਂ ਨੂੰ, ਆਊਗਾ ਤਾਂ ਇੱਕ ਵਾਰੀ ਤੁਸੀਂ ਵੀ ਥੋੜ੍ਹੀ ਜਿਹੀ ਸੇਵਾ ਕਰਿਓ। ਆਪ ਤਾਂ ਤੁਸੀਂ ਕੋਹ ਨੂੰ ਕਹਿੰਦੇ ਨਹੀਂ, ਸਿੱਧਾ ਸਿੱਧਾ ਮੈਨੂੰ ਕਹਿੰਦੇ ਰਹਿੰਦੇ ਹੋ।
ਮੈਂ ਕਹਿੰਦਾ ਵੀ ਸਿਆਣਿਆਂ ਦੀਆਂ ਗੱਲਾਂ ਕਹਿੰਦੇ ਨਾ, ਜਦੋਂ ਪੁੱਤ ਦੀ ਜੁੱਤੀ ਪਿਓ ਨੂੰ ਆਉਣ ਲੱਗ ਜੇ ਤੇ ਪਿਓ ਦੀ ਜੁੱਤੀ ਪੁੱਤ ਨੂੰ ਆਉਣ ਲੱਗ ਜੇ ਨਾ, ਉਹਨੂੰ ਕੁਝ ਕਹਿਣਾ ਨਹੀਂ ਚਾਹੀਦਾ। ਪਰ ਨਹੀਂ, ਸਿਆਣਿਆਂ ਇਹ ਵੀ ਆਖਿਆ ਵਾ, ਜੱਟ ਦਾ ਪੁੱਤ ਤੇ ਰੰਬਾ ਚੰਡਿਆ ਹੀ ਚੰਗਾ ਹੁੰਦਾ ਵਾ।
ਮੇਰੀ ਗੱਲ ਸੁਣੋ, ਠੀਕ ਆ ਗੱਲ ਤੁਹਾਡੀ, ਹੋਰ ਗੱਲ ਸੁਣੋ ਮੇਰੀ। ਗਵਾਂਢੀਆਂ ਨੇ ਤੇ ਇੰਨਾ ਸਤਾਇਆ ਵਾ, ਇੰਨੀਆਂ ਬਾਬਿਆਂ ਦੇ ਜਾਂਦੀਆਂ ਵਾ, ਕੋਈ ਹਿਸਾਬ ਨਹੀਂ। ਤੇ ਇਹ ਉੱਧਰੋਂ ਸਾਰੀ ਦਿਹਾੜੀ ਨਿਕਲਦਾ ਨਹੀਂ, ਉੱਥੋਂ ਹੀ ਖਾਂਦਾ ਪੀਂਦਾ। ਮੈਨੂੰ ਤਾਂ ਲੱਗਦਾ ਅੱਧੀ ਕੁ ਮਾਤਮ ਇਹਦੀ ਇਹਨਾਂ ਨੇ ਮਾਰੀ ਆ।
ਨਹੀਂ, ਉਦਾਂ ਵੀ ਇਹਦਾ ਦਿਮਾਗ ਪੂਰਾ ਵਿਕਸਿਤ ਨਹੀਂ ਆ, ਤੂੰ ਭਾਵੇਂ ਮੰਨ ਨਾ ਮੰਨ।
ਉਹ ਤੇ ਚੱਲ ਮੈਨੂੰ ਪਤਾ ਵਾ। ਹੁਣ ਰਾਤ ਦੀ ਸੁਣ ਲਓ, ਸੈਫੀ ਭੌਂਕੇ ਆਪਣੀ ਤੇ ਮੈਂ ਗਈ ਦਵਾ ਦਵਾ, ਮੈਂ ਕਿਹਾ ਸੈਫੀ ਭੌਂਕੀ ਆ ਤੇ ਮੈਂ ਤੁਹਾਨੂੰ ਕੀ ਵਿਖਾਵਾਂ, ਮੈਂ ਅੱਜ ਜਾਣਾ ਉੱਧਰ, ਮੇਰਾ ਤਾਂ ਟਾਈਮ ਨਹੀਂ ਲੱਗਣ ਡਿਆ। ਇੱਧਰ ਵੇਖੋ, ਪੰਜ ਮਿਰਚਾਂ ਇੱਕ ਨਿੰਬੂ ਆ ਤੇ ਥਾਂ ਨਾਂ ਥੱਲੇ ਲਿਖਿਆ ਜੋ ਬੰਦਾ। ਗਵਾਂਢੀਆਂ ਦੇ ਕੰਮ ਕੀ ਪਤਾ ਕੀ ਕਰਨਾ ਹੀ ਆ ਕੀ ਨਹੀਂ। ਤੇ ਕੁੱਤੀ ਪੈ ਗਈ, ਥਾਲੀ ਵੀ ਸੁੱਟ ਕੇ ਦੌੜ ਗਈਆਂ, ਸਾਰਾ ਸਮਾਨ ਵੀ ਉੱਥੇ ਪਿਆ। ਮੈਂ ਤੇ ਫਿਰ ਚੁੱਕ ਲਿਆਂਦਾ ਸਤਨਾਮ ਵਾਹਿਗੁਰੂ ਕਹਿ ਕੇ। ਹੁਣ ਜਾਨੀ ਆ ਨਾ ਦਿਨੇ ਤੇ ਦੱਸ ਕੇ ਆਉਣੀ ਇਹਨਾਂ ਨੂੰ ਵੀ ਸਾਡਾ ਘਰ ਹੀ ਲੱਭਾ ਈ ਅੰਤਰੀਓ, ਬਾਬਿਆਂ ਦੇ ਜਾ ਜਾ ਕੁਛ ਨਹੀਂ ਮਿਲਣਾ, ਗੁਰੂ ਮਹਾਰਾਜ ਦੇ ਘਰ ਜਾਓ ਤੇ ਤੁਹਾਡੀ ਝੋਲੀ ਕਿਤੇ ਖੈਰ ਪਵੇ। ਚਲੋ ਮੰਨਿਆ ਮੰਨਿਆ ਵੀ ਚਲੋ ਔਲਾਦ ਨਹੀਂ ਦਿੱਤੀ, ਔਲਾਦ ਦੇ ਪਿੱਛੇ ਧੱਕੇ ਖਾਂਦੀਆਂ ਫਿਰਦੀਆਂ। ਜੇ ਔਲਾਦ ਮੰਗਣੀ ਆ ਤੇ ਰੱਬ ਦੇ ਘਰੋਂ ਮੰਗੋ ਜਾ ਕੇ। ਹੈਂ, ਇਹ ਅੰਤਰਾ ਉਧਰੋਂ ਖਾਣੋਂ ਪੀਣੋਂ ਨੀ ਉਹ ਹਟਦਾ, ਉੱਥੋਂ ਨਿਕਲਦਾ ਨੀ ਉਹ। ਮੈਨੂੰ ਇਹ ਡਰ ਵਾ ਵੀ ਇਹਦੀ ਰਹਿੰਦੀ ਖੁੰਦੀ ਵੀ ਮੱਤ ਨਾ ਮਾਰ ਕੇ ਰੱਖ ਦੇਣ।
ਮੈਂ ਤੈਨੂੰ ਗੱਲ ਦੱਸਾਂ, ਤੂੰ ਟੈਨਸ਼ਨ ਨਾ ਲੈ, ਘਬਰਾ ਨਾ। ਉਹ ਜਿਹੜੇ ਮਹਾਰਾਜ ਪਤਾ ਕੀ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਕਹਿੰਦਾ ਵਾ ਵੀ ਕੋਈ ਕਿਸੇ ਦਾ ਕੁਝ ਨਹੀਂ ਵਿਗਾੜ ਸਕਦਾ। ਕੋਈ ਯਾਰ ਦੁਕਾਨਾਂ ਪਾ ਪਾ ਬੈਠੇ ਆ ਨਾ ਬਾਬੇ, ਇਹ ਕਿਸੇ ਦਾ ਭਲਾ ਨਹੀਂ ਕਰ ਸਕਦੇ ਤੇ ਬੁਰਾ ਵੀ ਨਹੀਂ ਕਰ ਸਕਦੇ। ਮੈਂ ਕਹਿੰਦਾ ਵਾਂ ਜਿੱਥੇ ਬਾਣੀ ਚੱਲੂ, ਜਿੱਥੇ ਰੱਬ ਦਾ ਨਾਂ ਹੋਊਗਾ, ਉੱਥੇ ਆ ਨਿੰਬੂਆਂ ਨੇ ਕੀ ਕਰਨਾ? ਤੂੰ ਲਿਆ ਨਿੰਬੂ ਪਾਣੀ ਬਣਾ ਕੇ ਪੀਏ ਤੇ ਮਿਰਚਾਂ ਪਾ ਰਾਤ ਨੂੰ ਤੜਕੇ 'ਚ, ਵੇਖ ਕੀ ਹੁੰਦਾ ਭਲਾ।
ਭਾਵੇਂ ਜਿੱਦਾਂ ਮਰਜ਼ੀ, ਜਿੱਦਾਂ ਮਰਜ਼ੀ ਵੀ ਆ, ਟੈਨਸ਼ਨ ਜੀ ਤੇ ਹੋਈ ਜਾਂਦੀ ਆ ਨਾ।
ਉਹ ਇਹਨਾਂ ਨੇ ਉਹ ਟੈਨਸ਼ਨ ਮੈਂ ਮੰਨਦਾ ਵਾਂ, ਇਹ ਕੁਛ ਨਹੀਂ ਕਰ ਸਕਦੇ ਕਿਸੇ ਦਾ। ਇਹਨਾਂ ਨੇ ਸਿਰਫ ਕੀ ਹੁੰਦਾ, ਬੀਬੀਆਂ ਲਾਈਆਂ ਮਗਰ, ਕਿਉਂਕਿ ਦੁਨੀਆ ਭਲੀ ਤੋਂ ਭਲੀ ਦੁਖੀ ਆ। ਕਿਸੇ ਦੇ ਬੱਚਾ ਨਹੀਂ ਆ, ਕਿਸੇ ਦਾ ਮੁੰਡਾ ਕਹਿਣੇ 'ਚ ਨਹੀਂ ਸਾਡੇ ਵਰਗਿਆਂ ਦਾ, ਹੈਂ, ਕਿਸੇ ਦਾ ਬਾਹਰ ਨਹੀਂ ਜਾਣ ਡਿਆ। ਉਹ ਇਹ ਸਾਧੂ ਪਿੱਛੇ ਆ, ਜਿਹੜੇ ਪਖੰਡੀ ਸਾਧੂ ਆ ਨਾ, ਇਹਨਾਂ ਪਿੱਛੇ ਜਨਾਨੀਆਂ ਲਾਈਆਂ। ਕੋਈ ਬੰਦਾ ਵੀ ਜਾਂਦਾ ਵੇਖਿਆ ਹੀ ਕਦੀ? ਜਨਾਨੀਆਂ ਹੀ ਜਾਂਦੀਆਂ ਵਾਂ। ਬੰਦਾ ਟੂਣਾ ਕਰਦਾ ਵੇਖਿਆ ਕਦੀ?
ਗੱਲ ਤੇ ਤੁਹਾਡੀ ਠੀਕ ਆ, ਪਰ ਇੱਕ ਵਾਰੀ ਮੈਂ ਕਰਕੇ ਆਉਣੀ ਇਹਨਾਂ ਦੀ, ਨਾਲੇ ਪਲੇਟ ਦੇ ਕੇ ਆਉਣੀ ਏਦਾਂ ਹੀ।
ਗੱਲ ਨਹੀਂ, ਘਬਰਾਉਣਾ ਨਹੀਂ ਤੂੰ, ਰੱਬ ਦਾ ਨਾਮ ਲਿਆ ਕਰ। ਇੱਧਰ ਆ ਓਏ, ਕਿੱਥੋਂ ਆਇਆ ਤੂੰ?
ਮੈਂ ਅੰਦਰ ਗਿਆ ਸੀ ਆਂਟੀ ਨਾਲ।
ਬਸ ਹਰ ਵੇਲੇ ਜਦੋਂ ਪੁੱਛ ਲੋ।
ਨਹੀਂ। ਆਂਟੀ ਹੋਣਾ ਲਾਗੇ ਤੂੰ ਕੀ ਕਰਦਾ ਰਹਿਣਾ?
ਉਹ ਮੈਂ ਪਤਾ ਲੈਣ ਗਿਆ ਸੀ ਉਹਦਾ।
ਕੀ ਹੋਇਆ ਉਹਨੂੰ?
ਆਂਟੀ ਦਾ, ਉਹਦੇ ਸੱਟ ਲੱਗੀ ਆ।
ਤੇ ਤੂੰ ਆਪਣੀ, ਤੇਰੀ ਮਾਂ ਜਾਵੇ ਪਤਾ ਲੈਣ।
ਕਿੱਦਾਂ ਸੱਟ ਲੱਗੀ ਨੀ ਕਿੱਦਾਂ?
ਪਤਾ ਨਹੀਂ। ਹੈਂ?
ਕਿੱਦਾਂ ਲੱਗੀ ਸੱਟ?
ਆਂਦੀ ਪੌੜੀਆਂ ਤੇ ਡਿੱਗ ਗਈ ਆ ਇਹਦੇ ਲੱਤ ਤੇ।
ਕਿੰਨੀ ਕੁ ਲੱਗੀ?
ਇੰਨੀ ਗਾ ਇਹਦਾ ਦੰਦ ਲੱਗੇ ਹੁੰਦੇ।
ਸੱਟ ਸੁੱਟ ਕੋਈ ਨਹੀਂ ਲੱਗੀ ਫੇਰ, ਸੈਫੀ ਦੇ ਦੰਦ ਹੀ ਲੱਗੇ ਆ।
ਮੰਨਿਆ ਨਹੀਂ, ਮੈਂ ਬੜਾ ਗਿਆ, ਮੈਂ ਕਿਹਾ ਇਹ ਤੁਹਾਨੂੰ ਵੱਢਿਆ ਕੁੱਤੀ ਨੇ।
ਉਹ ਹੀ ਕੁੱਤੀ ਪਈ ਬੜੇ ਜੋਰਾਂ ਦੀ, ਉਦੋਂ ਤੇ ਕਿਤੇ ਭੱਜ ਗਈਆਂ ਜਦੋਂ ਨੂੰ ਮੈਂ ਨਿਕਲੀ ਆ। ਪੱਕਾ ਦੰਦ ਲੱਗੇ, ਵੇਖੀ ਜਾਂਦੀ। ਹੁਣ ਮੈਂ ਇਹਨਾਂ ਨੂੰ ਦੱਸ ਕੇ ਆਉਂਦੀ।
ਮਿਰਚਾਂ ਦਈ ਹਲਾਲ।
ਕਿਉਂ?
ਮੰਗਣ ਦੇ।
ਬਿਲਕੁਲ ਨਹੀਂ।
ਅੱਛਾ।
ਮਿਰਚਾਂ ਉਹਦੇ ਕੋਲ ਲਵਾਈ ਦੀਆਂ ਵਾ ਜਿਨ੍ਹਾਂ ਤੇ ਕੁੱਤੇ ਨੇ ਵੱਢਿਆ ਹੋਵੇ। ਜੇ ਤੇ ਮੰਨਣਗੀਆਂ ਵੀ ਆਈਆਂ ਸੀ, ਸਾਡੀ ਕੁੱਤੀ ਤੇ ਵੱਢਿਆ ਵਾ, ਤੇ ਫਿਰ ਮਿਰਚਾਂ ਲਾ ਕੇ ਦੇਣੀਆਂ, ਨਹੀਂ ਤੇ
ਇਹੋ ਗੱਲ ਮੈਂ ਕਹੀ।
ਨਹੀਂ।
ਤੂੰ ਮੇਰਾ ਨਾਮ ਨਾ ਲਈ।
ਉਹਨਾਂ ਨੂੰ ਕਹੀ ਵੀ ਆ ਮਿਰਚਾਂ ਆ ਨਿੰਬੂ ਤੇ ਮਿਰਚਾਂ ਕੀ ਕਰਨ ਸਾਡੇ ਘਰ ਸੁੱਟ ਕੇ ਗਏ ਜੇ?
ਪੁੱਛਣਾ ਸੀ।
ਹੈਂ?
ਪੁੱਛਣਾ ਸੀ।
ਮੈਂ ਕਿਹਾ, ਮੈਂ ਕਿਹਾ ਸਾਡੇ ਘਰ ਕੋਈ ਟੂਣਾ ਕਰਨ ਆਇਆ। ਮੈਂ ਕਿਹਾ ਏਦਾਂ ਦੀ ਪਲੇਟ ਆ, ਏਦਾਂ ਦੀ ਢਾਡੀ ਆ। ਆਂਦੀ ਨਹੀਂ, ਸਾਡੀ ਨਹੀਂ ਆ।
ਅੱਛਾ।
ਉਹਨਾਂ ਉਹੀ ਲੱਗਦੀਆਂ ਮੈਨੂੰ।
ਓਏ ਬੁੱਧੂਆ, ਓਏ ਸਮਝ ਜਾ ਓਏ।
ਇਹਨੂੰ ਮੈਂ ਬੜਾ ਨਹੀਂ ਨਾ ਕੋਈ ਲੈ ਕੇ ਖਾ ਕੇ ਤੇ ਖਾਣ ਤੇ ਡਿੱਗ ਜਾਂਦਾ ਵਾ।
ਲੋਕ ਬੜੇ ਮਾੜੇ ਈ ਓ।
ਪਾਂਚ ਕਿਸੇ ਨੇ ਕੀ ਪਾ ਦੇਣਾ ਵਾ, ਦੱਸ।
ਤੇ ਖਾਣ ਚ ਹੀ ਦਿੰਦੇ ਹੁੰਦੇ ਸਾਰਾ ਕੁਝ।
ਲੈ, ਹੁਣ ਉਹ ਸੰਤਰੇ ਦੇ ਸੰਤਰੇ ਚ ਕੀ
ਓਏ ਅੱਗੇ ਦਿਮਾਗ ਤੇਰਾ ਅੱਧਾ ਵਾ।
ਨਾਲੇ ਮੇਰੀ ਇਹਨੂੰ ਆ।
ਤੇ ਮੇਰੀ ਗੱਲ ਸੁਣ ਲਾ, ਮੈਂ ਤੇਰੇ ਤੇ ਅੱਜ ਤੱਕ ਹੱਥ ਨਹੀਂ ਚੁੱਕਿਆ, ਤੇ ਉਹ ਨਾ ਹੋਵੇ ਕਿ ਮੈਂ ਛਤਰੌਲ ਕਰਦਾ ਤੇਰੀ।
ਇਹਨੂੰ ਗਾੜੀ ਲਾ ਕੇ ਖੜਿਆ ਕਰੋ ਪੱਠਿਆਂ ਨੂੰ, ਵਿਹਲਾ ਇਹਦੇ ਘਰ ਘਰ ਫਿਰਦਾ ਜੇ।
ਦੇ ਮਿਰਚਾਂ ਦੇ ਵੀ।
ਮਿਰਚਾਂ ਹੈ ਨਹੀਂ।
ਤੂੰ ਕੌਣ ਆ, ਵਿਚੋਲਾ ਵਾ? ਮਿਰਚਾਂ ਜਿਹਨੂੰ ਜ਼ਰੂਰਤ ਤੋਂ ਲੈ ਜਾਊਗਾ।
ਹਰੀਆਂ ਮਿਰਚਾਂ ਹੀ ਸਾਡੇ, ਹਰੀਆਂ ਹੀ ਆ।
ਉਹ ਦੇ ਦੇ ਇਹਨਾਂ ਦੀ।
ਹਰੀਆਂ ਦੇ ਦੇ।